ਹੈਲੋ ਫਰੈਂਡਸ, ਕੀ ਹਾਲ ਹੈ ਜੀ? ਅੱਜ ਅਸੀਂ ਬਹੁਤ ਹੀ ਸੌਖਾ ਤੇ ਸੋਹਣਾ ਬਾਰਡਰ ਦਾ ਡਿਜ਼ਾਈਨ ਸਿੱਖਦੇ ਹਾਂ, ਜਿਹੜਾ ਪਤਾ ਨਹੀਂ ਸ਼ਾਇਦ ਹੀ ਤੁਸੀਂ ਪਹਿਲਾਂ ਕਦੀ ਦੇਖਿਆ ਹੋਵੇਗਾ। ਉਹਨੂੰ ਬਹੁਤ ਹੀ ਈਜ਼ੀ ਤਰੀਕੇ ਨਾਲ ਮੈਂ ਸਿਖਾ ਰਹੀ ਹਾਂ ਤੇ ਜਿੱਦਾਂ ਕਿ ਮੇਰਾ ਟਿਊਟੋਰੀਅਲ ਵੀ ਸਾਰੇ ਬਿਗਨਰਸ ਲਈ ਛੋਟੀ ਛੋਟੀ ਚੀਜ਼ਾਂ ਮੈਂ ਲੈ ਕੇ ਆ ਰਹੀ ਹਾਂ। ਆਓ ਸਿੱਖੀਏ ਇਹ ਕਿੱਦਾਂ ਬਣਦਾ ਹੈ, ਕਿੰਨਾ ਸੋਹਣਾ ਲੱਗਦਾ। ਦੇਖੋ ਦੇਖੋ ਫਰੈਂਡਸ, ਇੱਦਾਂ ਇਹ ਕੁੰਡੇ ਪਾ ਲਏ ਅਸੀਂ, ਥੋੜ੍ਹੇ ਜਿੱਦਾਂ ਲੂਜ਼ ਰੱਖੇ ਆ, ਇਸ ਕਰਕੇ ਇੱਕ ਸਿਲਾਈ ਨੂੰ ਅਸੀਂ ਇਹਦੇ ਵਿੱਚੋਂ ਇੱਦਾਂ ਕੱਢ ਦੇਣਾ। ਇਹ ਨਿਕਲ ਗਏ। ਹੁਣ ਅਸੀਂ ਇਹਦਾ ਬਾਰਡਰ ਬਣਾਉਣੇ ਆ, ਸੋਹਣਾ ਜਿਹਾ ਬਾਰਡਰ। ਇਹ ਦੇਖੋ ਕਿੱਦਾਂ ਕੁੰਡੇ ਪਏ ਆ, ਇਹਦੇ 'ਚ ਅਸੀਂ ਸੋਹਣਾ ਜਿਹਾ ਬਾਰਡਰ ਬਣਾਉਂਦੇ ਆ। ਪਹਿਲਾ ਕੁੰਡਾ ਅਸੀਂ ਸਿੱਧਾ ਹੀ ਬੁਣ ਲੈਂਦੇ ਆ ਜਾਂ ਚੁੱਕ ਸਕਦੇ ਆ। ਪਹਿਲਾ ਕੁੰਡਾ ਬੁਣ ਲਿਆ ਆ, ਅਸੀਂ ਦੇਖੋ ਪੁੱਠਾ ਬੁਣਿਆ, ਇੱਕ ਪੁੱਠਾ। ਹੁਣ ਇਹ ਜਿਹੜੇ ਕੁੰਡੇ ਹੈਗੇ ਸਾਡੇ, ਇਹ ਦੋ ਕੁੰਡੇ, ਇਹਨਾਂ ਨੂੰ ਅਸੀਂ ਸਿੱਧਾ ਬੁਣਨਾ ਪਰ ਪਿੱਛੋਂ ਦੀ ਬੁਣਨਾ, ਪਿੱਛੋਂ ਦੀ ਇੱਦਾਂ, ਇਹ ਹੈ ਨਾ, ਇਹਨੂੰ ਇੱਦਾਂ ਬੁਣ ਲੈਣਾ। ਤੇ ਇਹਨੂੰ ਇੱਕ ਕੁੰਡੇ ਨੂੰ ਅਸੀਂ ਜਿਹੜਾ ਆ ਉਹ ਉਤਾਰ ਦੇਣਾ ਤੇ ਦੂਸਰੇ ਨੂੰ ਅਸੀਂ ਫਿਰ ਪਿੱਛੋਂ ਦੀ ਬੁਣ ਲੈਣਾ, ਇੱਦਾਂ ਬੁਣਨਾ। ਫਿਰ ਅਸੀਂ ਉਲਟਾ ਬੁਣਨਾ, ਇੱਕ ਉਲਟਾ। ਇਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਪਿੱਛੋਂ ਬੁਣਨਾ, ਪਿੱਛੋਂ ਬੁਣਨਾ ਤੇ ਨਾਲੇ ਇਹ ਇਹਨੂੰ ਉਤਾਰ ਲੈਣਾ ਇੱਕ ਕੁੰਡੇ ਨੂੰ, ਤੇ ਦੂਸਰੇ ਕੁੰਡੇ ਨੂੰ ਅਸੀਂ ਪਿੱਛੋਂ ਫੇਰ ਬੁਣ ਲੈਣਾ। ਫੇਰ ਇੱਕ ਉਲਟਾ ਲੈ ਲੈਣਾ। ਇਹ ਜਿਹੜੇ ਦੋ ਕੁੰਡੇ ਅਗਲੇ ਆਏ ਇਹਨਾਂ ਨੂੰ ਅਸੀਂ ਜੁੱਟ ਇੱਦਾਂ ਨਹੀਂ ਕਰਨਾ, ਬੁਣਨਾ ਦੋਨਾਂ ਨੂੰ ਹੀ ਆ। ਆ ਪਿੱਛੋਂ ਦੀ ਬੁਣਿਆ, ਪਹਿਲੇ ਨੂੰ ਉਤਾਰ ਦਿੱਤਾ, ਦੂਜੇ ਨੂੰ ਪਿੱਛੋਂ ਦੀ ਫੇਰ ਬੁਣ ਲਿਆ। ਇਹ ਦੇਖੋ, ਇਹ ਹੁਣ ਫੇਰ ਉਲਟਾ ਉਲਟਾ ਲੈ ਲਿਆ। ਇਹ ਅਸੀਂ ਫੇਰ ਪਿੱਛੋਂ ਦੀ ਬੁਣਿਆ ਔਰ ਇਹਨੂੰ ਅਸੀਂ ਉਤਾਰ ਕੇ ਉਹਨੂੰ ਫੇਰ ਪਿੱਛੋਂ ਦੀ ਬੁਣ ਲਿਆ। ਮਤਲਬ ਕਿ ਸਿੱਧੇ ਕੁੰਡੇ ਬੁਣਨੇ ਆ ਪਰ ਪਿੱਛੋਂ ਹੀ ਬੁਣ ਲੈਣੇ ਆ। ਇਹ ਸਾਡਾ ਉਲਟਾ ਆ ਗਿਆ, ਇਹ ਫੇਰ ਸਾਡਾ ਦੋ ਆ ਗਏ, ਪਿੱਛੋਂ ਬੁਣ ਲਿਆ ਸੀ। ਇਹ ਦੇਖੋ ਇਹ, ਔਰ ਇਹਨੂੰ ਦੁਬਾਰਾ ਬੁਣ ਲਿਆ। ਇਹ ਦੇਖੋ ਥੋੜਾ ਥੋੜਾ ਜਿਹਾ ਸਾਡਾ ਆਉਣ ਲੱਗ ਗਿਆ। ਇਹ ਅਸੀਂ ਹੁਣ ਉਲਟਾ ਬੁਣਦੇ ਹਾਂ। ਬਹੁਤ ਸੋਹਣਾ ਬਾਰਡਰ ਬਣਦਾ, ਬਹੁਤ ਸਿੰਪਲ ਬਾਰਡਰ ਔਰ ਸੋਹਣਾ ਬਣਦਾ ਹੈ। ਤੁਸੀਂ ਇਹਨੂੰ ਇਹ ਦੇਖੋ, ਇਹਨੂੰ ਉਤਾਰ ਲੈਣਾ ਤੇ ਪਿਛਲੇ ਕੁੰਡੇ ਨੂੰ ਅਸੀਂ ਦੁਬਾਰਾ ਬੁਣ ਲੈਣਾ। ਇਹ ਆ ਗਿਆ ਸਾਡਾ ਪੁੱਠਾ, ਇਹਨੂੰ ਅਸੀਂ ਫੇਰ ਪਿੱਛੋਂ ਬੁਣ ਲੈਣਾ ਔਰ ਅਸੀਂ ਇਹਨੂੰ ਉਤਾਰ ਲੈਣਾ। ਬਸ ਇਹ ਸਾਰੀ ਸਿਲਾਈ ਜਿਹੜੀ ਸਾਡੀ ਹੈ ਇਹ ਇੱਦਾਂ ਹੀ ਬਣਦੀ ਜਾਣੀ ਹੈ। ਸਾਰੀ ਸਿਲਾਈ ਦੇ ਵਿੱਚ ਅਸੀਂ ਇਹ ਇਹ ਚੀਜ਼ ਪਾ ਲੈਣੀ ਹੈ। ਇਹ ਦੇਖੋ ਇਹ ਆ ਗਏ, ਇਹ ਉਤਾਰਿਆ, ਅਸੀਂ ਸਿੱਧਾ ਬੁਣਿਆ, ਇਹ ਪੁੱਠਾ ਬੁਣਿਆ, ਇੱਕ ਜਿਹੜਾ ਲਾਸਟ ਬੁਣਿਆ ਉਹਨੂੰ ਵੀ ਅਸੀਂ ਪੁੱਠਾ ਬੁਣ ਲੈਣਾ। ਇਹ ਆ ਗਏ ਅਸੀਂ ਹੁਣ ਪੁੱਠੀ ਸਿਲਾਈ 'ਚ। ਇਹ ਦੇਖੋ ਇਹ ਸਾਡਾ ਇੱਦਾਂ ਬਣ ਗਿਆ।
ਦੇਖੋ, ਜਿਹੜੀ ਦੂਸਰੀ ਸਿਲਾਈ ਹੈ ਸਾਡੀ, ਇਹ ਪੁੱਠੀ ਸਿਲਾਈ ਹੈ। ਪੁੱਠੀ ਸਿਲਾਈ ਦੇ ਵਿੱਚ ਅਸੀਂ ਸਾਰਾ ਹੀ ਪੁੱਠਾ ਬੁਣ ਲੈਣਾ, ਪੂਰੀ ਸਿਲਾਈ ਪੁੱਠੀ ਪਾ ਦੇਣੀ ਸਾਰੀ ਸਿਲਾਈ ਦੇ ਵਿੱਚ। ਫਰੈਂਡਸ, ਤੁਸੀਂ ਪਾਓ ਡਿਜ਼ਾਈਨ, ਬਾਰਡਰ ਬਣਾਓ ਸੋਹਣਾ ਜਿਹਾ, ਕਮੈਂਟ ਕਰਕੇ ਜ਼ਰੂਰ ਦੱਸੋ ਕਿਸ ਤਰੀਕੇ ਨਾਲ ਕਿੱਦਾਂ ਲੱਗਿਆ ਤੁਹਾਨੂੰ ਸੋਹਣਾ ਜਿਹਾ ਡਿਜ਼ਾਈਨ। ਬਹੁਤ ਸੌਖਾ ਡਿਜ਼ਾਈਨ ਹੈ। ਇੱਕ ਅਸੀਂ ਇੱਕ ਉੱਧਰੋਂ ਅਸੀਂ ਸਿੱਧੇ ਪਾਸੇ ਇੱਕ ਪੁੱਠਾ ਪਾਉਣਾ, ਦੋ ਸਿੱਧੇ ਪਾਣੇ, ਪਿੱਛੋਂ ਦੀ ਬੁਣਨੇ ਆ ਦੋਨੋਂ ਸਿੱਧੇ, ਬਸ ਉਹਦੇ ਨਾਲ ਹੀ ਸਾਡਾ ਡਿਜ਼ਾਈਨ ਬਣ ਜਾਣਾ। ਅਗਰ ਤੁਸੀਂ ਕੋਟੀ 'ਚ ਪਾਉਣਾ ਚਾਹੁੰਦੇ, ਤੁਸੀਂ ਕੋਟੀ 'ਚ ਵੀ ਪਾ ਸਕਦੇ ਹੋ। ਇਹ ਦੇਖੋ, ਇਹ ਸਾਰੀ ਸਿਲਾਈ ਸਾਡੀ ਪੁੱਠੀ ਆ ਗਈ। ਅਸੀਂ ਹੁਣ ਵਾਪਸ ਚੱਲਦੇ ਹਾਂ ਤੀਸਰੀ ਸਿਲਾਈ ਦੇ ਵਿੱਚ। ਇਹ ਸਾਡੇ ਬਣ ਗਏ। ਤੀਸਰੀ ਸਿਲਾਈ ਜਿਹੜੀ ਉਹ ਸਾਡੀ ਫੇਰ ਆਏਗੀ। ਹੁਣ ਅਸੀਂ ਚੱਲਦੇ ਹਾਂ ਜੀ ਤੀਸਰੀ ਸਿਲਾਈ ਦੇ ਵਿੱਚ। ਤੀਸਰੀ ਸਿਲਾਈ ਸਾਡੀ ਫੇਰ ਉਹੀ, ਇੱਕ ਪਹਿਲਾ ਸੀਗਾ ਸਾਡਾ, ਇੱਕ ਸਾਡਾ ਉਲਟਾ ਸੀਗਾ। ਇਹ ਜਿਹੜੇ ਦੋ ਹੈਗੇ, ਇਹਨਾਂ ਨੂੰ ਫੇਰ ਪਿੱਛੋਂ ਬੁਣ ਲੈਣਾ ਔਰ ਉਹਨੂੰ ਇੱਕ ਨੂੰ ਨੀਚੇ ਛੱਡ ਦੇਣਾ ਔਰ ਦੂਸਰੇ ਨੂੰ ਬੁਣ ਲੈਣਾ। ਫੇਰ ਇੱਕ ਪੁੱਠਾ, ਫੇਰ ਦੋ ਸਿੱਧੇ, ਦੋ ਸਿੱਧਿਆਂ ਦੇ ਵਿੱਚ ਤੁਸੀਂ ਇਹਨੂੰ ਬੁਣ ਲੈਣਾ, ਇਹਨੂੰ ਛੱਡ ਦੇਣਾ। ਇਹ ਦੇਖੋ ਜੀ, ਇੱਦਾਂ ਉਲਟਾ ਆ ਰਿਹਾ। ਥੋੜ੍ਹਾ ਜਿਹਾ ਬਣੂਗਾ ਨਾ, ਫਿਰ ਉਹ ਕਲੀਅਰ ਹੋਏਗਾ ਕਿ ਕੀ ਬਣਿਆ। ਇਹ ਦੇਖੋ, ਇਹ ਸਿੱਧਾ ਬੁਣ ਲੈਣਾ, ਇਹ ਪੁੱਠਾ। ਇੱਥੇ ਦੇਖੋ, ਇਹ ਆਇਆ ਨਾ ਜਿਹੜਾ, ਇਹਨੂੰ ਇੱਦਾਂ ਸਿੱਧਾ ਨਹੀਂ, ਇੱਧਰੋਂ ਨਹੀਂ ਬੁਣਨਾ, ਅਸੀਂ ਇੱਧਰੋਂ ਪਿੱਛੋਂ ਬੁਣਨਾ। ਇਹ ਪਿੱਛੋਂ ਬੁਣਿਆ, ਪਿੱਛੇ ਇਹ ਕੁੰਡਾ ਆ ਗਿਆ, ਇਹਨੂੰ ਫੇਰ ਪਿੱਛੋਂ ਬੁਣ ਲੈਣਾ। ਇਸ ਤਰੀਕੇ ਇੱਕ ਕੀਤਾ ਔਰ ਬੁਣ ਲਿਆ। ਸਿੰਪਲ ਜਿਹਾ ਸੌਖਾ ਜਿਹਾ ਡਿਜ਼ਾਈਨ ਬਣਾਉਣਾ ਬਸ ਅਸੀਂ। ਇਹ ਆ ਗਿਆ ਸਾਡਾ। ਇਹ ਦੇਖੋ, ਇਹ ਸਾਰੀ ਸਿਲਾਈ ਸਾਡੀ ਇੱਦਾਂ ਹੀ ਆ ਜਾਣੀ। ਇੱਕ ਪੁੱਠਾ ਵਿੱਚ ਲੈਣਾ, ਇੱਕ ਪੁੱਠਾ ਲੈਣਾ ਵਿੱਚ, ਇਹਨੂੰ ਅਸੀਂ ਇੱਦਾਂ ਫੇਰ ਬੁਣ ਕੇ, ਇਹ ਲਓ ਜੀ, ਸੌਖਾ ਜਿਹਾ ਸਿੰਪਲ ਜਿਹਾ ਬਾਰਡਰ ਬਣਾ ਦਿੱਤਾ ਸੀ। ਇਹ ਦੋ ਪੁੱਠੇ ਆ ਗਏ ਸਾਡੇ। ਇਹ ਸੋ ਥੋੜ੍ਹਾ ਜਿਹਾ ਬਣ ਕੇ ਪਤਾ ਲੱਗੇਗਾ, ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਕਿੱਦਾਂ ਲੱਗਦਾ। ਇਹ ਦੇਖੋ ਫਰੈਂਡਸ, ਮੈਂ ਥੋੜ੍ਹਾ ਜਿਹਾ ਬੁਣ ਕੇ ਤੁਹਾਨੂੰ ਦਿਖਾ ਰਹੀ ਹਾਂ। ਇਹ ਦੇਖੋ, ਇਹ ਸਾਡਾ ਬਹੁਤ ਸੋਹਣਾ ਬਾਰਡਰ ਬਣਿਆ। ਇਹ ਦੇਖੋ, ਪੁੱਠੀ ਸਿਲਾਈ ਤੋਂ ਵੀ ਬਹੁਤ ਸੋਹਣਾ ਆਉਂਦਾ। ਦੇਖੋ, ਇਸ ਤਰੀਕੇ ਨਾਲ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ ਇਹ।
ਇਹ ਮੈਂ ਦੂਸਰੀ ਥੋੜ੍ਹਾ ਜਿਹਾ ਮੋਟੀ ਸਿਲਾਈ ਲਈ ਤੇ ਮੋਟੀ ਉੱਨ ਲਈ ਹੈ। ਦੇਖੋ, ਦੇਖੋ, ਇਹ ਥੋੜ੍ਹੇ ਥੋੜ੍ਹੇ ਨਾ ਇਹ ਚੀਜ਼ ਉਭਰੀ ਉਭਰੀ ਆ ਰਹੀ ਹੈ, ਬਹੁਤ ਸੋਹਣੀ ਲੱਗਦੀ ਉਭਰੀ ਉਭਰੀ ਹੈ। ਇਸ ਤਰੀਕੇ ਨਾਲ ਇਹ ਤੁਸੀਂ ਬਾਰਡਰ ਬਣਾ ਸਕਦੇ ਆ। ਅਗਰ ਤੁਸੀਂ ਉੱਪਰ ਪਾਉਣਾ ਚਾਹੁੰਦੇ ਸਵੈਟਰ ਦੇ ਵਿੱਚ ਤਾਂ ਸਵੈਟਰ ਦੇ ਵਿੱਚ ਵੀ ਪਾ ਸਕਦੇ ਆ। ਇਹ ਦੇਖੋ, ਇਹ ਇਹ ਬਹੁਤ ਸੋਹਣਾ ਹੈ, ਦੋਨੋਂ ਡਿਜ਼ਾਈਨ ਬਹੁਤ ਸੋਹਣੇ, ਦੋਨੋਂ ਰੰਗ ਤੇ ਬਹੁਤ ਸੋਹਣਾ ਲੱਗਦਾ। ਇਹ ਦੇਖੋ, ਲਾਈਕ ਕਰੋ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ। Thank you so much friends. ਬਹੁਤ ਅੱਛੀ ਤਰ੍ਹਾਂ ਤੁਸੀਂ ਲਾਈ ਚੈਨਲ ਨੂੰ ਦੇਖ ਰਹੇ ਆ, ਬਹੁਤ ਅੱਛਾ ਲੱਗ ਰਿਹਾ। ਬਹੁਤ ਨਵੀਆਂ ਨਵੀਆਂ ਚੀਜ਼ਾਂ ਮੈਂ ਤੁਹਾਨੂੰ ਸਿਖਾਉਂਗੀ। So thank you so much. ਹਮੇਸ਼ਾ ਤੰਦਰੁਸਤ ਰਹੋ, ਖੁਸ਼ ਰਹੋ। Thank you.